ਫੋਟੋ ਹੈ, ਫੋਟੋ ਨਹੀਂ ਹੈਗੀ ਕਿਸੇ ਦੀ ਵੀ? ਬੱਚੇ ਦੀ ਫੋਟੋ ਹੈਗੀ ਤੁਹਾਡੇ ਛੋਟੇ ਦੀ?
ਤੇ ਬੱਚੇ ਦੇ ਆਧਾਰ ਕਾਰਡ ਦੇ ਫੋਟੋ।
ਉੱਥੇ ਇਕੱਲੀ ਫੋਟੋ ਭੇਜੀ ਹੈ?
ਹਾਂਜੀ, ਉੱਥੋਂ ਦੀ ਫੋਟੋ ਕੱਲੀ ਭੇਜੀ ਹੈ ਜੀ। ਕਹਿੰਦੇ ਅਸੀਂ ਬੱਸ ਚੜਾਈ ਚੜਨ ਲੱਗੇ ਹਾਂ ਜੀ।
ਜਾਂਦੀ ਕਾ ਪ੍ਰਸ਼ਾ ਉੱਥੋਂ ਉੱਥੋਂ ਤੱਕ ਵੀ ਨਹੀਂ ਜਾਣੀ ਜੀ। ਹੁਣ ਤਾਂ ਆਪਣੇ ਘਰ ਤੱਕ ਹੈ, ਜਦੋਂ ਮੈਂ ਲਿਖਤੀ ਰੂਪ ਦੇ
ਉਹ ਨਹੀਂ ਹੋਇਆ, ਐਵੇਂ ਤਾਂ ਨਹੀਂ।
ਮੇਰਾ ਬੇਟਾ ਗਿਆ ਜੀ।
ਪਹਿਲਾਂ ਵੀ ਜਾਂਦਾ ਰਿਹਾ?
ਹਾਂਜੀ, ਪਹਿਲਾਂ ਵੀ ਗਏ ਸੀਗੇ।
ਹੂੰ।
ਪਹਿਲਾਂ ਸੱਤਾਂ ਅੱਠਾਂ ਦਿਨਾਂ ਤੋਂ ਆ ਗਏ ਸੀਗੇ।
ਅੱਛਾ।
ਹੁਣ ਦਸ ਦਿਨ ਹੋ ਗਏ, ਵੀਹ ਤਰੀਕ ਦੇ ਗਏ ਵੇ।
ਪਹਿਲਾਂ ਕਦੇ ਫੋਨ ਫਾਨ ਬੰਦ ਹੁੰਦੇ ਹੋ ਜਾਂਦੇ ਸੀ ਕਿ
ਹਾਂਜੀ, ਨਹੀਂ, ਉੱਪਰ ਜੇ ਚੜ੍ਹਾਈ ਚੜ੍ਹਦੇ ਸੀ ਕੇਰਾਂ ਬੰਦ ਆਉਂਦੇ ਸੀ ਤੇ ਇੱਕ ਦਿਨ ਹੀ ਲੱਗਾ ਬਸ ਫੋਨ ਐਤਵਾਰ ਤੇ, ਬਾਅਦ ਚ ਨਹੀਂ ਲੱਗੇ।
ਪਤਾ ਨਹੀਂ ਲੱਗੇ।
ਹਾਂਜੀ, ਲੱਗਦੇ ਨਹੀਂ, ਬੰਦ ਹੀ ਆਈ ਜਾਂਦੇ।
ਕੀ ਕੰਮ ਕੀ ਕਰਦੇ ਪਰਿਵਾਰ?
ਬਸ ਆਹ ਦਿਹਾੜੀ ਧੱਪਾ ਹੀ।
ਉੱਥੇ ਮੰਦਿਰ 'ਚ ਗਏ ਸੀ?
ਹਾਂਜੀ ਹਾਂਜੀ, ਮਣੀ ਮਹੇਸ਼ ਜੀ।
ਬੇਟਾ ਹੈ ਜੀ ਆਪਣਾ।
ਅੱਛਾ।
ਤੇ ਬਸ ਐਤਵਾਰ ਵਾਲੇ ਦਿਨ ਹੀ ਗੱਲ ਹੋਈ ਹੈ, ਉਹ ਤੋਂ ਬਾਅਦ ਨਹੀਂ ਕੋਈ ਗੱਲ ਹੋਈ।
ਅੱਛਾ, ਪਿਛਲੇ ਐਤਵਾਰ ਹੀ?
ਆਹ ਹੁਣ ਐਤਵਾਰ, ਆਹ ਪਿਛਲੇ ਪਿਛਲੇ ਜੀ।
ਅੱਛਾ।
ਹਾਂਜੀ, ਉਹ ਤੋਂ ਬਾਅਦ ਕੋਈ ਸਾਡੀ ਗੱਲ ਨਹੀਂ ਹੋਈ। ਫੋਨ ਲਾਉਂਦੇ ਆ, ਬੰਦ ਹੀ ਆਈ ਜਾਂਦਾ।
ਅੱਗੇ ਵੀ ਜਾਂਦੇ ਰਹਿੰਦੇ?
ਹਾਂਜੀ ਹਾਂਜੀ, ਹਰ ਸਾਲ ਹੀ ਜਾਂਦੇ ਆ, ਛੇਆਂ ਦਿਨਾਂ ਤੋਂ ਘਰੇ ਆ ਜਾਂਦੇ ਹੁੰਦੇ ਆ।
ਹੁਣ ਦਸ ਦਿਨ ਹੋ ਗਏ ਨਹੀਂ ਆਏ?
ਹਾਂਜੀ, ਹੁਣ ਦਸ ਦਿਨ ਹੋ ਗਏ ਨਹੀਂ ਆਏ ਜੀ।
ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਨੂੰ?
ਹਾਂਜੀ, ਬਹੁਤ, ਅਸੀਂ ਫੋਨ ਰੋਜ਼ ਹੀ ਲਾਉਂਦੇ ਆ ਤੇ ਨਹੀਂ ਲੱਗਦਾ ਗਾ, ਨਹੀਂ ਗੱਲ ਹੁੰਦੀ, ਕੋਈ ਗੱਲ ਨਹੀਂ ਹੋਈ ਸਾਡੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ, ਸਾਡੇ ਬੇਟੇ ਆ ਜਿਹੜੇ, ਸਾਰਿਆਂ ਦੇ ਮਾਵਾਂ ਦੇ, ਜਿਹੜੀਆਂ ਮਾਵਾਂ ਰੋਂਦੀਆਂ, ਸਾਡੇ ਬੇਟੇ ਘਰੇ ਆਉਣ। ਸਾਰੀ ਸਾਰੀ ਰਾਤ ਝਾਕਦੀਆਂ ਨੂੰ ਲੰਘ ਜਾਂਦੀ, ਰੋਂਦੀਆਂ ਕਰਾਂਦੀਆਂ ਨੂੰ। ਇਹ ਸਾਰਿਆਂ ਦੇ ਇਹੀ ਸਰਕਾਰ ਤੋਂ ਮੰਗ ਹੈ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਬੇਟੇ ਸਾਡੇ ਕੋਲ ਆ ਜਾਣ ਬਸ।
ਸੋਲਾਂ ਜਾਣੇ ਗਏ ਸੀ ਜੀ, ਮਤਲਬ ਕਿ ਅੱਜ ਦਸ ਦਿਨ ਹੋ ਗਏ ਜੀ ਘਰੋਂ ਗਿਆ ਨੂੰ। ਹਾਂਜੀ, ਉਹਨਾਂ ਨੇ ਐਤਵਾਰ ਕੋਟਿੰਗ ਕੀਤਾ ਜੀ, ਮਤਲਬ ਕਿ ਕਹਿੰਦੇ ਅਸੀਂ ਤਾਂ ਚੜੀ ਜਾਂਦੇ ਬਾਬੇ ਦੀ ਯਾਤਰਾ ਤੇ, ਇਹ ਤੋਂ ਬਾਅਦ ਮਤਲਬ ਕਿ ਤੁਹਾਨੂੰ ਕਾਲ ਕੋਈ ਨਹੀਂ ਲੱਗਣੀ ਜੀ, ਮਤਲਬ ਕਿ ਸੋਮਵਾਰ ਜ਼ਰੂਰ ਜਲਦੀ ਲੌਟਾਂਗੇ, ਉਦੋਂ ਤੁਹਾਨੂੰ ਕਾਲ ਕਰਾਂਗੇ।
ਉਸ ਤੋਂ ਬਾਅਦ ਫੋਨ ਆਇਆ?
ਨਹੀਂ ਜੀ, ਉਸ ਤੋਂ ਬਾਅਦ ਕੋਈ ਕੋਟਿੰਗ ਨਹੀਂ ਹੋ ਰਿਹਾ ਜੀ। ਮੈਸੇਜ ਵੀ ਬਹੁਤ ਪਾਏ ਜੀ, ਮਤਲਬ ਕਿ ਬਹੁਤ ਜ਼ਿਆਦਾ ਕੀਤਾ ਵੀ ਮਤਲਬ ਕਿ ਜਲਦੀ ਫੋਨ ਆਵੇ, ਕੋਈ ਨਾ ਕੋਈ ਜਲਦੀ ਲੌਟੇ ਘਰੇ। ਨਹੀਂ ਜੀ, ਕੋਈ ਨਹੀਂ, ਮਤਲਬ ਕਿ ਕੋਈ ਗੱਲਬਾਤ ਹੋ ਨਹੀਂ ਰਹੀ।
ਗਏ ਕਿੱਥੇ ਆ ਜੀ ਉਹ?
ਮਣੀ ਮਹੇਸ਼ ਗਏ ਆ ਜੀ, ਸ਼ਿਵਜੀ ਭਗਵਾਨ ਦੇ ਦਰਬਾਰ ਤੇ।
ਹਾਲੇ ਤੱਕ ਉਸ ਤੋਂ ਬਾਅਦ ਅੱਗੇ ਕਿੰਨੇ ਕੁ ਦਿਨਾਂ ਚ ਆ ਜਾਂਦੇ ਆ ਜਦੋਂ?
ਅੱਗੇ ਜੀ ਛੇ ਦਿਨ ਚ ਵਾਪਸੀ ਆ ਜਾਂਦੇ ਜੀ, ਮੋਟਰਸਾਈਕਲ ਤੇ ਜਾਂਦੇ ਆ ਜੀ।
ਤੇ ਆ ਹੁਣ ਕਿੰਨਿਆਂ ਨੂੰ ਗਏ ਗਏ ਨੂੰ ਦਸ ਦਿਨ ਹੋ ਗਏ?
ਹਾਂਜੀ, ਅੱਜ ਦਸ ਦਿਨ ਹੋ ਗਏ ਜੀ।
ਹਾਲੇ ਤੱਕ ਕੋਈ ਪਤਾ ਨਹੀਂ?
ਨਹੀਂ ਜੀ।
ਕੋਈ ਫੋਨ ਫਾਨ ਵੀ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਸਾਰੇ ਜੋ ਵੀਰ ਭੈਣ ਭਰਾ ਗਏ ਮੇਰੇ, ਸਭ ਘਰੇ ਜਲਦੀ ਲੌਟਣ ਦੀ ਕਿਰਪਾ ਕਰਨ ਜੀ। ਘਰਦਿਆਂ ਨੂੰ ਮਤਲਬ ਕਿ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਹੈ ਜੀ।
ਹਾਂਜੀ, ਮੈਂ ਜਸਪਾਲ ਸਿੰਘ ਪੰਜਗਰਾਈ, ਮੀਤ ਪ੍ਰਧਾਨ ਪੰਜਾਬ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ। ਅੱਜ ਮੇਰੇ ਨਗਰ ਤੋਂ ਜਿਹੜੇ ਅੱਜ ਪੰਦਰਾਂ ਪਰਿਵਾਰਾਂ ਦੇ ਜਿਹੜੇ ਮੈਂ ਕਹਿੰਦਾ ਅ, ਬਾਬਾ ਜੀ ਦੇ ਮਹੇਸ਼ ਮੁਨੀ ਦੀ ਹਿਮਾਚਲ ਹਿਮਾਚਲ ਪ੍ਰਦੇਸ਼ ਦੇ ਵਿੱਚ ਗਏ ਆ। ਪਿਛਲੇ ਅੱਜ ਦਸਾਂ ਦਿਨਾਂ ਤੋਂ ਜਾਣੀ ਕਿ ਇੱਥੋਂ ਚਲੇ ਗਏ ਸੀ ਤੇ ਅੱਜ ਕਈ ਦਿਨਾਂ ਤੋਂ ਬਾਅਦ ਜਿਹੜੀ ਇਹਨਾਂ ਦੀ ਕੋਈ ਗੱਲਬਾਤ ਉਸ ਸਾਰੇ ਪਰਿਵਾਰਾਂ ਨਾਲ ਨਹੀਂ ਹੋਈ। ਅੱਜ ਸਾਰੇ ਪਰਿਵਾਰ ਇੱਥੇ ਮੇਰੇ ਗ੍ਰਹਿ ਵਿਖੇ ਆਏ ਆ ਤੇ ਮੈਂ ਇਹਨਾਂ ਦੇ ਇਸ ਦੁੱਖ ਦਰਦ ਦਰਦ ਨੂੰ ਸਮਝਦਾ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਮੈਂਬਰ ਜਿਹੜੇ ਆ ਉਹ ਅ, ਉੱਥੇ ਗਏ ਆ, ਅ, ਤਾਂ ਉਹਨਾਂ ਦੇ ਜਾਣਕਾਰੀ ਪ੍ਰਾਪਤ ਕਰਨ ਲਈ ਪ੍ਰਸ਼ਾਸਨ ਨੂੰ ਮੈਂ ਅਰਜ਼ ਕਰਦਾ ਕਿ ਉਹ ਆਪਣੇ ਲੈਵਲ ਤੇ ਉੱਥੋਂ ਜਾਣਕਾਰੀ ਇਕੱਤਰ ਕਰਨ ਅਤੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਹਿਮਾਚਲ ਦੇ ਵਿੱਚ ਜਿਹੜੀ ਜਗ੍ਹਾ ਤੇ ਗਏ ਸੀ ਤੇ ਉਹ ਜਗ੍ਹਾ ਤੋਂ ਜੇ ਕੋਈ ਦੁਰਘਟਨਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਇਆ ਤਾਂ ਉਹਦੀ ਜਾਣਕਾਰੀ ਦਿੱਤੀ ਜਾਵੇ। ਇਹਨਾਂ ਪਰਿਵਾਰਾਂ ਦੀ ਪੂਰੀ ਜਾਣਕਾਰੀ ਲੈ ਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਤੋਂ ਵੀ ਮੰਗ ਕਰਾਂਗਾ ਕਿ ਆਹ ਜਿਹੜੇ ਸਾਡੇ ਮੈਂਬਰ ਆ ਤੇ ਆਹ ਉਹਨਾਂ ਦੇ ਮੋਬਾਈਲ ਨੰਬਰ ਆ ਤੇ ਉਹਨਾਂ ਦੇ ਪੂਰੇ ਪੂਰੇ ਨਾਮ ਦੇ ਨਾਲ ਜਿਹੜਾ ਪ੍ਰਸ਼ਾਸਨ ਨੂੰ ਮਿਲ ਕੇ ਤੇ ਮੰਗ ਕਰਾਂਗੇ ਕਿ ਇਹਨਾਂ ਦੀ ਜਿਹੜੀ ਭਾਲ ਆ ਉਹ ਜਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਇਹਨਾਂ ਤੱਕ ਜਿਹੜਾ ਉਹਨਾਂ ਨੂੰ ਜਿਹੜਾ ਮਿਲਾਇਆ ਜਾਵੇ। ਜੇ ਕਈ ਵਾਰੀ ਚਾਹੇ ਕਿਤੇ ਫਸੇ ਵੀ ਆ ਤਾਂ ਮੈਂ ਉੱਥੋਂ ਦੀ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੂੰ ਵੀ ਅਰਜ਼ ਕਰਦਾ ਕਿ ਉਹ ਵੀ ਉਹ ਇਹਨਾਂ ਦੀ ਜਿਹੜੀ ਭਾਲ ਕਰਕੇ।
ਕੀ ਲੱਗਦਾ ਹੈਗਾ ਕਿ ਜਿਹੜੇ ਹੜ੍ਹ ਆਏ ਨੇ ਜਾਂ ਲੈਂਡ ਸਲਾਈਡਿੰਗ ਹੋ ਰਹੀ ਹੈ?
ਹਾਂਜੀ, ਹੋ ਸਕਦਾ ਕੋਈ ਇਸ ਤਰ੍ਹਾਂ ਦੀ ਕੋਈ, ਮੈਂ ਕਹਿੰਦਾ ਪ੍ਰਮਾਤਮਾ ਨਾ ਕੋਈ ਇੱਦਾਂ ਦੀ ਦੁਰਘਟਨਾ ਹੋਵੇ, ਪਰ ਲੇਕਿਨ ਜਿਹੜੀਆਂ ਤਾਂ ਆਪਾਂ ਨਿੱਤ ਸੋਸ਼ਲ ਮੀਡੀਆ ਤੇ ਜਾਂ ਆਪਾਂ ਦੇਖਦੇ ਪਏ ਹਾਂ ਕਿ ਅੱਜ ਬੜਾ ਜਿਹੜਾ ਅ, ਇਸ ਤਰ੍ਹਾਂ ਦੀਆਂ ਜਿਹੜਾ ਬਾਰਿਸ਼ਾਂ ਦੇ ਕਾਰਨ ਦੁਰਘਟਨਾ ਹੋ ਰਹੀ ਹੈ, ਕਿਤੇ ਬੱਦਲ ਫਟ ਰਹੇ ਆ, ਕਿਤੇ ਪਹਾੜ ਗਿਰ ਰਹੇ ਆ, ਤਾਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਆਪਾਂ ਨੂੰ ਮਿਲ ਮਿਲ ਰਹੀਆਂ, ਤਾਂ ਹੋ ਸਕਦਾ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ, ਪਰ ਜੇਕਰ ਕੋਈ ਇੱਦਾਂ ਦੀ ਘਟਨਾ ਉਸ ਏਰੀਏ 'ਚ ਵਾਪਰਦੀ ਹੈ ਜਾਂ ਕੋਈ ਉਹਦੇ ਬਾਰੇ ਕੋਈ ਜਾਣਕਾਰੀ ਹੈ ਪ੍ਰਸ਼ਾਸਨ ਨੂੰ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ, ਹਿਮਾਚਲ ਪ੍ਰਦੇਸ਼ ਨੂੰ ਤੇ ਇੱਥੋਂ ਦੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਤੋਂ ਵੀ, ਡੀ ਸਾਹਿਬ ਤੋਂ ਵੀ ਮੰਗ ਕਰਦਾ ਕਿ ਤੁਰੰਤ ਇਹਨਾਂ ਸਾਡੇ ਪੰਜਗਰਾਈ ਕਲਾਂ ਦੇ ਜਿਹੜੇ ਪੰਦਰਾਂ ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਮੈਂਬਰ ਜਿਹੜੇ ਉੱਥੇ ਗਏ ਆ, ਉਹਨਾਂ ਦੀ ਜਾਣਕਾਰੀ ਉੱਥੋਂ ਲੈ ਕੇ ਤੇ ਇਹਨਾਂ ਪਰਿਵਾਰਾਂ ਨਾਲ ਕੋਈ ਰਾਬਤਾ ਕਾਇਮ ਕੀਤਾ ਜਾਵੇ ਜੀ।